ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ, ਜਾਂ ਤੁਸੀਂ ਜੋ ਕਣਕ ਵੇਖ ਰਹੇ ਹੋ, ਇਹ ਕਣਕ ਦੇ ਵਿੱਚ ਗੁੱਲੀ ਡੰਡਾ ਵਾ ਤੇ ਇੱਕ ਹੋਰ ਇਹ ਕਣਕ ਦੇ ਵਿੱਚ ਕੋਈ ਬਿਮਾਰੀ ਜਾਂ ਕੋਈ ਤੁਸੀਂ ਉੱਲੀ ਰੋਗ ਆਇਆ ਵਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਆਹ ਕਣਕ ਦੇ ਸਿੱਟੇ ਨੇ ਤੇ ਇਹਨਾਂ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਚਿੱਟੇ ਚਿੱਟੇ ਜਿਵੇਂ ਕੋਈ ਉੱਲੀ ਕੋਈ ਲੱਗੀ ਹੁੰਦੀ ਉਹ ਆਇਆ ਵਾ। ਤਾਂ ਕੀ ਕਾਰਨ ਰਿਹਾ ਵਾ, ਤਾਂ ਪੱਤੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇਹਨਾਂ ਉੱਤੇ ਵੀ ਚਟਾਕ ਜਿਵੇਂ ਉੱਲੀ ਲੱਗੀ ਹੋਏ ਤਾਂ ਉਹ ਵਾ। ਤਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਪੱਤੇ ਵੀ। ਤੇ ਇਹ ਆਇਆ ਇੱਥੇ ਇੰਨੇ ਕੁ ਥਾਂ ਦੇ ਵਿੱਚ ਹੀ, ਮਰਲੇ, 1.5 2 ਮਰਲੇ ਦੇ ਵਿੱਚ ਥਾਂ ਦੇ ਵਿੱਚ ਹੀ ਇਹ ਜਿਹੜਾ ਚਿੱਟਾਪਨ ਆਇਆ ਵਾ, ਕਿ ਕੀ ਕਾਰਨ ਹੋ ਸਕਦਾ ਇਹਦੀ ਤਾਂ ਖੁੱਲ੍ਹ ਕੇ ਕੋਈ ਜਾਣਕਾਰੀ ਨਹੀਂ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਵੇਖਿਆ ਵਾ। ਤਾਂ ਦੂਜਾ ਤੁਸੀਂ ਕਣਕ ਦੇ ਵਿੱਚ ਨਦੀਨ ਵੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗੁੱਲੀ ਡੰਡਾ ਹੈਗਾ ਵਾ ਤੇ ਇਹ ਕੰਟਰੋਲ ਨਹੀਂ ਹੋਇਆ ਕਿਸਾਨ ਭਰਾ ਕੋਲ। ਤਾਂ ਮੇਰੇ ਹਿਸਾਬ ਦੇ ਨਾਲ ਜੇ 30 35 ਦਿਨਾਂ ਦੇ ਵਿੱਚ ਇਹ ਕੰਟਰੋਲ ਹੋ ਜੇ ਤੇ ਹੋ ਜੇ, ਬਾਅਦ ਦੇ ਵਿੱਚ ਕੰਟਰੋਲ ਨਹੀਂ ਹੁੰਦਾ, ਔਖਾ ਹੁੰਦਾ ਵਾ। ਤੇ ਹੋਰ ਜੇ ਇਹਦੇ ਵਿੱਚ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਇਹਦਾ ਬੂਰ ਪਿਆ ਵਾ ਤੇ ਬੂਰ ਇਹਦਾ ਮਤਲਬ ਇਹ ਝੜ ਚੁੱਕਾ ਵਾ ਤੇ ਇਹਦੇ ਸਿੱਟੇ ਦੇ ਵਿੱਚ 2000 ਤੋਂ 2500 ਦਾਣੇ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਜੇ ਇਸ ਵਾਰ ਕੰਟਰੋਲ ਨਹੀਂ ਹੋਇਆ ਤਾਂ ਗਾਂਹ ਆਪਣਾ ਕਿੰਨਾ ਆਪਣਾ ਜੰਮ ਵਧਾਵੇਗਾ, ਤਾਂ ਜਿਹਦੇ ਨਾਲ ਇਹ ਫੇਰ ਬਾਅਦ ਵਿੱਚ ਕੰਟਰੋਲ ਕਰਨਾ ਔਖਾ ਹੋਵੇਗਾ ਅਗਲੀ ਵਾਰ। ਸੋ ਮਿਹਨਤ ਨਾਲ ਇਹਨੂੰ ਕੋਈ ਚੰਗੇ ਤਰੀਕੇ ਨਾਲ ਕੰਟਰੋਲ ਕਰਨਾ ਚਾਹੀਦਾ। ਤਾਂ ਇੱਕ ਸਪਰੇਅ ਕੀਤੀ ਸੀ ਇਹਨੂੰ ਹਰਬੀਸਾਈਡ ਕਿਸਾਨ ਭਰਾ ਦੇ ਕਹਿਣ ਦੇ ਮੁਤਾਬਕ, ਤੇ ਬਾਅਦ ਦੇ ਵਿੱਚ ਇਹ ਫੇਰ ਹੋ ਗਿਆ ਤੇ ਕੰਟਰੋਲ ਨਹੀਂ ਹੋਇਆ। ਸੋ ਕੋਈ ਚੰਗੀ ਸਪਰੇਵਾਂ ਤੇ ਜਾਂ ਕੋਈ ਚੰਗੀ ਜਿਹੀ ਹਰਬੀਸਾਈਡ ਮਾਰਕੀਟ ਵਿੱਚ ਸਪਰੇਵਾਂ ਆਉਂਦੀਆਂ ਨੇ ਤੇ ਉਹਦੇ ਨਾਲ ਕੰਟਰੋਲ ਕਰਨਾ ਚਾਹੀਦਾ। ਤੇ ਇੱਕ ਹੋਰ ਇਹ ਦਿੱਕਤ ਆਈ ਹੈ ਕਣਕ ਦੇ ਆ ਵਿੱਚ ਕਿ ਇੱਥੇ ਇੱਕ ਮਰਲੇ, 2 ਮਰਲੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਚਿੱਟਾਪਨ ਹੋਇਆ ਵਾ, ਇੱਕ ਤੇ ਬੂਰ ਵਾ ਤੇ ਦੂਜਾ ਇੱਕ ਸਿੱਟਿਆਂ ਦੇ ਉੱਤੇ ਜਿਵੇਂ ਕੋਈ ਉੱਲੀ ਰੋਗ ਆਇਆ ਹੋਵੇ, ਤੇ ਸਿੱਟੇ ਤੁਸੀਂ ਵੇਖ ਸਕਦੇ ਹੋ। ਤਾਂ ਬਿਲਕੁਲ ਸਿੱਟੇ ਇਹਦੇ ਦਿਖਾ ਦੇਣਾ, ਵੇਖੋ ਜੀ ਚਿੱਟੇ ਹੋਏ ਨੇ ਤੇ ਉੱਤੇ ਜਿਵੇਂ ਚਿੱਟਾ ਕੋਈ ਪਾਊਡਰ ਹੋਏ। ਇੱਕ ਤੇ ਪੀਲੀ ਕੁੰਗੀ ਹੁੰਦੀ ਹੈ, ਜਿਵੇਂ ਕਿ ਹਲਦੀ ਹੁੰਦੀ ਹੈ, ਉਹ ਤੇ ਕਈ ਵਾਰੀ ਖੇਤਾਂ ਦੇ ਵਿੱਚ ਵੇਖੀ ਦੀ ਹੈ, ਪਰ ਆਹ ਮੈਂ ਪਹਿਲੀ ਵਾਰੀ ਵੇਖੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਆਹ ਵੀ ਸਿੱਟਾ ਤੁਹਾਨੂੰ ਦਿਖਾ ਦਿੰਦਾ ਤੋੜ ਕੇ, ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਹੋਈ ਹੈ। ਇਹਦਾ ਕਾਰਨ ਪਤਾ ਨਹੀਂ ਮੈਨੂੰ ਕੀ ਹੈ, ਕਿਉਂਕਿ ਮੈਂ ਪਹਿਲੀ ਵਾਰੀ ਵੇਖਿਆ ਵਾ। ਜੇ ਤੁਹਾਨੂੰ ਕੋਈ ਜਾਣਕਾਰੀ ਹੋਏ ਤਾਂ ਤੁਸੀਂ ਸਾਂਝੀ ਕਰ ਸਕਦੇ ਹੋ। ਤੇ ਹੋਰ ਜੇ ਆਈਡੀਆ ਲਾਵੇ ਤਾਂ ਇਹ ਹੈ ਇੰਨੀ ਦੇ ਥਾਂ ਦੇ ਵਿੱਚ ਵਾ, ਤੇ ਇੱਥੇ ਮਗਰਲੇ ਬੰਨੇ ਮੋਟਰ ਵਾ ਤੇ ਉੱਤੇ ਸੌੜਾ ਵਾ, ਦਰਖਤ ਵਾ ਬਹੁਤ ਵੱਡਾ ਇਹ ਅੰਬ ਦਾ, ਤੇ ਇੱਥੇ ਸੌੜਾ ਹੀ ਰਹਿੰਦਾ ਵਾ, ਛਾਂ ਹੀ ਰਹਿੰਦੀ ਏ, ਤੇ ਉਹਦੇ ਨਾਲ ਮੇਰੇ ਹਿਸਾਬ ਨਾਲ ਹੋ ਸਕਦਾ ਵਾ। ਹੋਰ ਗਾਂਹ ਕਿਤੇ ਵੇਖਣ ਨੂੰ ਕੁੱਖ ਕਿਤੇ ਵੀ ਨਹੀਂ ਮਿਲਿਆ, ਪਰ ਇੰਨੇ ਦੇ ਥਾਂ ਦੇ ਵਿੱਚ ਮਿਲਿਆ ਵਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਸਿੱਟਾ ਵਾ, ਪਰ ਇਹਦੇ ਕੁੰਡੀਆਂ ਵਿੱਚ ਖੋਲ੍ਹ ਕੇ ਵੇਖੇ ਨੇ ਤੇ ਉਹ ਚੰਗੀਆਂ ਭਲੀਆਂ ਨੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਸਿੱਟੇ ਵਿੱਚ, ਇਹ ਜਿਵੇਂ ਕੋਈ ਫੰਗਸ ਹੋਏ ਜਾਂ ਉੱਲੀ ਕੋਈ ਲੱਗੀ ਹੁੰਦੀ, ਕੋਈ ਚੀਜ਼ ਕਿਤੇ ਸੜ ਫੜ ਜਾਂਦੀ ਏ ਤੇ ਉਹਨੂੰ ਕੋਈ ਉੱਲੀ ਲੱਗਦੀ ਏ, ਇਹ ਉੱਦਾਂ ਦਾ ਮਤਲਬ ਹੋਇਆ ਵਾ। ਤਾਂ ਕੀ ਕਾਰਨ ਰਿਹਾ ਵਾ ਤਾਂ ਇਹਦਾ ਕੋਈ ਪਤਾ ਨਹੀਂ, ਪਰ ਤੁਸੀਂ ਦਾਣੇ ਇਹਦੇ ਵੇਖ ਸਕਦੇ ਹੋ ਕਿ ਵਿੱਚ ਇਹਦੇ ਮਤਲਬ ਬਣਦੇ ਪਏ ਨੇ ਤੇ ਕਿਤੇ ਬਣ ਵੀ ਗਏ ਨੇ। ਤਾਂ ਇਹੋ ਦੋ ਗੱਲ ਹੋਈ ਸੀ, ਇੱਕ ਕਣਕ 'ਚ ਗੁੱਲੀ ਡੰਡਾ ਤੁਹਾਨੂੰ ਦਿਖਾਉਣਾ ਸੀ ਇਸ ਵੀਡੀਓ ਦੇ ਵਿੱਚ, ਤੇ ਇੱਕ ਆਹ ਚਿੱਟੀਆਂ ਮੁੰਜਰਾਂ ਹੋਈਆਂ ਨੇ, ਪੱਤੇ ਵੀ ਹੋਏ ਨੇ। ਤੁਹਾਨੂੰ ਪੱਤੇ ਦਿਖਾ ਦਿੰਦਾ ਫਿਰ ਤੋਂ। ਤੇ ਆਹ ਇਹਦਾ ਪੱਤਾ ਜੇ, ਤਾਂ ਇਹਦੇ ਵਿੱਚ ਵੀ ਜਿਵੇਂ ਉੱਲੀ ਲੱਗੀ ਹੋਏ, ਤਾਂ ਤੁਸੀਂ ਵੇਖ ਸਕਦੇ ਹੋ। ਤੇ ਆਹ ਹੋਇਆ ਵਾ, ਤੇ ਕੀ ਕਾਰਨ ਵਾ? ਤੁਸੀਂ ਵੇਖ ਸਕਦੇ ਕਿ ਜਿਵੇਂ ਉੱਲੀ ਕੋਈ ਫੰਗਸ ਲੱਗੀ ਹੋਏ, ਕਿਉਂਕਿ ਮੈਂ ਤੇ ਪਹਿਲੀ ਵਾਰੀ ਇਹ ਵੇਖਿਆ ਵਾ। ਜੇ ਤੁਹਾਨੂੰ ਕਿਸਾਨ ਭਰਾ ਨੂੰ ਹੋਰ ਜਾਣਕਾਰੀ ਹੋਵੇ ਕਿ ਕਿਉਂ ਹੁੰਦਾ ਵਾ ਤੇ ਕੀ ਇਹਦਾ ਨੁਕਸਾਨ ਵੀ ਹੋ ਸਕਦਾ ਵਾ ਤੇ ਜਾਂ ਇਹਦਾ ਹੱਲ ਕੀ ਏ, ਤੇ ਜਾਂ ਜ਼ਿਆਦਾ ਹੈ ਤੇ ਇੰਨੀ ਕੁ ਥਾਂ 'ਚ ਹੀ, ਹਜੇ ਮਰਲੇ ਡੇਢ ਮਰਲੇ ਥਾਂ ਦੇ ਵਿੱਚ ਹੀ, ਇੰਨੇ ਕੁ ਥਾਂ ਦੇ ਵਿੱਚ ਹੀ, ਜਿੱਥੇ ਜਿੱਥੇ ਆਹ ਰੁੱਖ ਦੀ ਛਾਂ ਰਹਿੰਦੀ ਹੈ, ਤੁਸੀਂ ਵੇਖ ਸਕਦੇ ਹੋ ਉੱਤੇ ਅੰਬ ਦਾ ਰੁੱਖ ਆ ਤੇ ਉੱਥੇ ਉੱਥੇ ਹੀ ਜ਼ਿਆਦਾ ਵਾ, ਬਾਕੀ ਹੋਰ ਕਿਤੇ ਹੈ ਨਹੀਂ ਹੈ। ਬਾਕੀ ਸਾਰੀ ਪੈਲੀ ਦੇ ਵਿੱਚ ਗੁੱਲੀ ਡੰਡਾ ਵਾ। ਇਹ ਗੁੱਲੀ ਡੰਡਾ ਨਹੀਂ ਕਣਕ ਦੇ ਵਿੱਚ ਕੰਟਰੋਲ ਹੋਇਆ, ਤਾਂ ਇਹ ਤੇ 30-35 ਦਿਨਾਂ ਦੇ ਵਿੱਚ ਕੰਟਰੋਲ ਹੋ ਜੇ ਤਾਂ ਠੀਕ ਆ। ਤੇ ਹੋਰ ਕਿਤੇ ਕਿਤੇ ਪਾਲਕ ਬੂਟੀ ਵੀ ਹੈਗੀ ਹੈ, ਤੁਸੀਂ ਵੇਖ ਸਕਦੇ ਹੋ, ਤੇ ਇਹਦਾ ਵੀ ਬਹੁਤ ਜ਼ਿਆਦਾ ਅਗਾਂਹ ਵੱਧਦਾ, ਸੋ ਇਹਨੂੰ ਵੀ ਕੰਟਰੋਲ ਕਰਨਾ ਚਾਹੀਦਾ। ਜੇ ਤੁਸੀਂ ਖੇਤੀ ਕਰਦੇ ਹੋ ਤੇ ਖੇਤੀ ਦੇ ਨਾਲ ਤੁਹਾਨੂੰ ਇਹ ਵੀ ਕੰਟਰੋਲ ਕਰਨਾ ਪੈਂਦਾ, ਕਿਉਂਕਿ ਫਿਰ ਝਾੜ ਘਟੇਗਾ, ਝਾੜ ਘਟੇਗਾ, ਤੁਹਾਡੀ ਇਨਕਮ ਵਿੱਚ ਘਾਟਾ ਹੋਏਗਾ। ਸੋ ਇਹੋ ਤੁਹਾਨੂੰ ਵੀਡੀਓ ਸਾਂਝੀ ਕਰਨੀ ਸੀ। ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦਾ, ਆਹ ਸਿੱਟੇ ਤੁਸੀਂ ਵੇਖ ਸਕਦੇ ਹੋ ਕਣਕ ਦੇ ਚਿੱਟੇ ਹੋਏ ਨੇ ਤੇ ਕੀ ਕਾਰਨ ਰਿਹਾ ਵਾ ਇਹਦਾ ਪਤਾ ਨਹੀਂ। ਜੇ ਤੁਹਾਨੂੰ ਕੋਈ ਜਾਣਕਾਰੀ ਹੋਏ ਤਾਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਆਹ ਸਿੱਟੇ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਚਿੱਟਾ ਹੋਇਆ ਵਾ। ਤੁਹਾਨੂੰ ਤੁਹਾਡਾ ਵੀਡੀਓ ਵੇਖਣ ਦੇ ਲਈ।